ਸਤਿ ਸ਼੍ਰੀ ਅਕਾਲ ਜੀ। ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਚੋਣਾਂ ਦਾ ਮਾਹੌਲ ਜਿਹੜਾ ਭਖ ਚੁੱਕਿਆ, ਲੇਕਿਨ ਅੱਜ ਇਸ ਮੁੱਦੇ ਤੋਂ ਥੋੜਾ ਜਿਹਾ ਹਟ ਕੇ ਸਾਡੇ ਨਾਲ ਪਹੁੰਚੇ ਨੇ ਮਨਕੀਰਤ ਔਲਖ ਭਾਜੀ, ਜੋ ਸਾਡੇ ਇੱਕ ਪਰਿਵਾਰ ਦੇ ਮੈਂਬਰ ਨੇ, ਸਾਡੇ ਵੱਡੇ ਭਰਾ ਵੀ ਨੇ। ਤੇ ਮੈਂ ਇਹਨਾਂ ਨੂੰ ਇੱਕ ਗੱਲ ਕਹਿਣਾ ਚਾਹੁੰਦੀ ਆ ਕਿ ਮੈਂ ਐਜ਼ ਏ ਵੂਮਨ, ਮੇਰੇ ਹਲਕੇ ਦੇ ਗਿਆਰਾਂ ਵਾਰਡ ਨੇ ਤੇ ਗਿਆਰਾਂ ਦੇ ਵਿੱਚ ਅੱਠ ਮੈਂ ਲੇਡੀਜ਼ ਵਾਰਡ ਦੇ ਵਿੱਚ ਆਪਣੀਆਂ ਭੈਣਾਂ ਨੂੰ ਟਿਕਟਾਂ ਦਿੱਤੀਆਂ ਨੇ ਤੇ ਸਾਰਿਆਂ ਦੇ ਵਿੱਚੋਂ ਸਭ ਤੋਂ ਵੱਧ ਪੜ੍ਹੀ ਲਿਖੀ ਭੈਣ ਮੇਰੀ ਹਰਵਿੰਦਰ ਕੌਰ ਹੈ ਤੇ ਬਾਕੀ ਸਾਰੀਆਂ ਭੈਣਾਂ ਉਹ ਨੇ ਜਿਨ੍ਹਾਂ ਦਾ ਪਿੱਛੇ ਪੋਲੀਟੀਕਲ ਕੈਰੀਅਰ ਕੋਈ ਨਹੀਂ ਹੈ। ਸਾਰੇ ਨਵੇਂ ਕੈਂਡੀਡੇਟ ਨੇ। ਤੇ ਔਰ ਮੈਂ ਮੀਡੀਆ ਦੇ ਜ਼ਰੀਏ, ਤੁਹਾਡੇ ਜ਼ਰੀਏ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੀ ਹਾਂ ਕਿ ਇੱਕੀ ਤਰੀਕ ਨੂੰ ਝਾੜੂ ਦਾ ਬਟਨ ਦਬਾ ਕੇ ਇਹ ਸਾਰੇ ਮੈਂਬਰਾਂ ਨੂੰ ਕਾਮਯਾਬ ਕਰੋ ਤਾਂ ਕਿ ਮੇਰੇ ਹੱਥ ਹੋਰ ਮਜ਼ਬੂਤ ਹੋ ਸਕਣ।
ਤੇ ਐਜ਼ਾ ਜੀ ਸਾਡੇ ਨੇ ਰਿਸ਼ਤੇਦਾਰ ਹਰਵਿੰਦਰ ਕੌਰ ਜੀ, ਤੇ ਮੈਂ ਸਪੈਸ਼ਲ ਪਹੁੰਚਿਆ। ਸੋ ਸਾਰੇ ਲੁਧਿਆਣਾ ਵਾਸੀਆਂ ਨੂੰ ਬੇਨਤੀ ਆ, ਸਪੈਸ਼ਲ ਇਹ ਵਾਰਡ ਦੇ ਸਾਰਿਆਂ ਨੂੰ ਵੀ ਇਹਨਾਂ ਨੂੰ ਵੋਟ ਸਪੋਰਟ ਕਰੋ। ਤੇ MLA Chhina ਮੈਮ ਸਭ ਤੋਂ ਵੱਧ ਜਿਹੜਾ ਲੇਡੀਜ਼ ਨੂੰ ਚਾਂਸ ਦੇ ਰਹੇ ਆ ਹਨਾ, ਇਹ ਮੈਂ ਮੇਰੇ ਹਿਸਾਬ ਨਾਲ ਇਹ ਪਹਿਲੀ ਵਾਰੀ ਹੋ ਰਿਹਾ। ਸੋ ਇਹ ਬਹੁਤ ਤੁਸੀਂ ਵੱਡਾ ਉਪਰਾਲਾ ਜੀ।